ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਆਪਾਂ ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੇ ਤੁਹਾਡੇ ਸਾਰਿਆਂ ਦੀ ਡਿਮਾਂਡ ਤੇ ਵੀਡੀਓ ਲੈ ਕੇ। ਤੁਹਾਨੂੰ ਪਤਾ ਹੈ ਕਿ ਕੁਝ ਟਾਈਮ ਪਹਿਲਾਂ ਮੈਂ ਇਹ ਵੀਡੀਓ ਅਪਲੋਡ ਕੀਤੀ ਸੀ YouTube channel ਤੇ, ਜਿਸ ਦੇ ਵਿੱਚ ਤੁਸੀਂ ਬਹੁਤ ਸਾਰੇ ਕੈਂਡੀਡੇਟਸ ਨੇ ਕਾਫੀ ਸਾਰੇ ਕਮੈਂਟਸ ਕਰੇ ਸੀ ਕਿ ਕਿਸ ਤਰੀਕੇ ਨਾਲ ਅਪਲਾਈ ਕਰਨਾ ਹੈ, ਫਾਈਲ ਕਿਵੇਂ ਜਮ੍ਹਾਂ ਕਰਾਉਣੀ ਹੈ, ਡਾਕੂਮੈਂਟਸ ਕਿੱਥੇ ਜਮ੍ਹਾਂ ਕਰਾਉਣੇ ਨੇ, ਕਿਸ ਤਰੀਕੇ ਨਾਲ ਇਹ ਭਰਤੀ ਦੇ ਲਈ ਜਿਹੜਾ ਅਸੀਂ ਐਲੀਜੀਬਲ ਹੋ ਸਕਦੇ ਹਾਂ। ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜਾ ਤੁਹਾਨੂੰ ਪਤਾ ਹੈ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਡਿਸਕਸ ਕੀਤਾ ਸੀ ਕਿ 5000 ਤੋਂ ਵੱਧ ਜਿਹੜੀਆਂ ਨੇ ਅਸਾਮੀਆਂ ਆਂਗਣਵਾੜੀ ਦੇ ਵਿੱਚ ਫਿਲ ਹੋਣ ਜਾ ਰਹੀਆਂ ਨੇ ਅਤੇ ਇਹ ਜਿਹੜੀ ਭਰਤੀ ਆ ਉਹ 30 ਸਤੰਬਰ ਤੋਂ ਪਹਿਲਾਂ ਕੰਪਲੀਟ ਹੋਏਗੀ। ਠੀਕ ਹੈ ਜੀ। ਤਾਂ ਹੁਣ ਜੇ ਆਪਾਂ ਗੱਲ ਕਰ ਲਈਏ ਤਾਂ ਤੁਸੀਂ ਕਿਸ ਤਰ੍ਹਾਂ ਅਪਲਾਈ ਕਰ ਸਕਦੇ ਹੋ, ਕਿਵੇਂ ਫਾਈਲ ਤਿਆਰ ਕਰਨੀ ਆ, ਉਹਦੇ 'ਤੇ ਵੀ ਆਪਾਂ ਗੱਲ ਕਰਦੇ ਹਾਂ। ਮੈਰਿਟ ਕਿਵੇਂ ਬਣੇਗੀ ਅਤੇ ਕਿਹੜਾ ਪਰਫੋਰਮਾ ਹੈ ਜਿਹੜਾ ਤੁਸੀਂ ਭਰ ਕੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣਾ ਹੈ, ਉਹਦੇ 'ਤੇ ਵੀ ਆਪਾਂ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਵੀਡੀਓ ਵਿੱਚ ਅੱਗੇ ਵਧਣ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਤਾਂ ਸਟੈਪ ਬਾਏ ਸਟੈਪ ਆਪਾਂ ਸਾਰੇ ਹੀ ਵੀਡੀਓ ਦੇ ਵਿੱਚ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਜੀ। ਤਾਂ ਪੁੱਛ ਰਹੇ ਸਨ ਕੈਂਡੀਡੇਟਸ ਕਿ ਪੇਪਰ ਹੋਏਗਾ ਜਾਂ ਨਹੀਂ। ਦੇਖੋ, ਇਸ ਭਰਤੀ ਦਾ ਕੋਈ ਵੀ ਪੇਪਰ ਨਹੀਂ ਹੋਣਾ ਹੈਗਾ। ਠੀਕ ਹੈ। ਕਿਹੜਾ ਪਰਫੋਰਮਾ ਫਿਲ ਕਰਨਾ ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੀ। ਠੀਕ ਹੈ। ਕੋਈ ਵੀ ਪੇਪਰ ਨਹੀਂ ਹੋਏਗਾ, ਸਿੱਧੀ ਭਰਤੀ ਹੈ ਇਹ। ਅਤੇ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਜਿਹੜਾ ਜ਼ਰੂਰ ਚਾਹੀਦਾ ਹੋਏਗਾ ਇਸ ਭਰਤੀ ਦੇ ਲਈ। ਇਸ ਦੇ ਨਾਲ ਹੀ ਕਿਸੇ ਨੇ ਪੁੱਛਿਆ ਹੋਇਆ ਕਿ ਮੇਲ ਵੀ ਅਪਲਾਈ ਕਰ ਸਕਦੇ ਨੇ? ਨਹੀਂ ਜੀ, ਸਿਰਫ ਔਰ ਸਿਰਫ ਫੀਮੇਲ ਦੀ ਇਹ ਜਿਹੜੀ ਭਰਤੀ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਦੂਜੀ ਆਪਾਂ ਗੱਲ ਕਰ ਲਈਏ ਫੋਰਮ ਫਿਲ ਕਰਨ ਦੇ ਲਈ ਲਿੰਕ। ਦੇਖੋ, ਇਹ ਭਰਤੀ ਜਿਹੜੀ ਔਨਲਾਈਨ ਨਹੀਂ ਹੋਣੀ ਹੈਗੀ, ਆਫਲਾਈਨ ਹੀ ਤੁਸੀਂ ਇਸ ਦੇ ਲਈ ਅਪਲਾਈ ਕਰਨਾ ਹੈ। ਠੀਕ ਹੈ। ਕਿਵੇਂ ਅਪਲਾਈ ਕਰਨਾ ਆਪਾਂ ਅੱਗੇ ਗੱਲ ਕਰਾਂਗੇ। NTT ਦੇ ਬੇਸ 'ਤੇ ਦੇਖੋ, ਜੇਕਰ ਤੁਸੀਂ ਕੋਈ ਹੋਰ BEd, ETT ਜਾਂ NTT ਕੁਛ ਵੀ ਕੀਤਾ ਹੋਇਆ, ਉਸਦੇ ਤੁਹਾਡੇ ਜਿਹੜੇ ਨੇ ਮਾਰਕਸ ਨੇ ਉਹ ਮਿਲ ਸਕਦੇ ਨੇ। ਅਦਰ ਸਟੇਟ ਨਹੀਂ ਜੀ, ਅਦਰ ਸਟੇਟ ਵਾਲੇ ਅਪਲਾਈ ਨਹੀਂ ਕਰ ਸਕਦੇ ਇਸ ਦੇ ਵਿੱਚ। ਠੀਕ ਹੈ। ਮੈਰਿਜ ਸਰਟੀਫਿਕੇਟ ਜ਼ਰੂਰੀ ਹੈ, ਇਹ ਤੁਸੀਂ ਉੱਥੇ ਜਾ ਕੇ ਕਲੈਰੀਫਿਕੇਸ਼ਨ ਕਰ ਲਿਓ। ਇਹਦੇ ਬਾਰੇ ਆਪਾਂ ਕੁਛ ਵੀ ਜਿਹੜਾ 100% ਕਲੀਅਰ ਨਹੀਂ ਕਹਿ ਸਕਦੇ। ਪੇਪਰ ਕੋਈ ਵੀ ਨਹੀਂ ਹੋਏਗਾ। ਠੀਕ ਹੈ ਜੀ। ਅਤੇ ਇਸ ਤੋਂ ਬਿਨਾਂ ਵੋਟਰ ਕਾਰਡ, ਦੇਖੋ ਆਈਡੈਂਟੀ ਪ੍ਰੂਫ ਤੁਸੀਂ ਕੋਈ ਵੀ ਲੈ ਕੇ ਜਾ ਸਕਦੇ ਹੋ। ਠੀਕ ਹੈ। ਉਸ ਤੋਂ ਬਾਅਦ ਫੋਰਮ ਕਦੋਂ ਆਉਣੀ ਹੈ? ਦੇਖੋ, ਫੋਰਮ ਅਪਲਾਈ ਹੋ ਰਹੇ ਨੇ, ਤੁਸੀਂ ਅਪਲਾਈ ਕਰ ਸਕਦੇ ਹੋ, ਆਪਾਂ ਅੱਗੇ ਗੱਲ ਕਰਾਂਗੇ। ਅਤੇ ਇਸ ਦਾ ਪੇਪਰ ਕੋਈ ਵੀ ਨਹੀਂ ਹੋਣਾ। ਬਾਰ-ਬਾਰ ਬਹੁਤ ਸਾਰੇ ਕੈਂਡੀਡੇਟਸ ਇਹੀ ਗੱਲ ਪੁੱਛ ਰਹੇ ਸਨ, ਪੇਪਰ ਹੋਏਗਾ? ਪੇਪਰ ਕੋਈ ਨਹੀਂ ਹੋਏਗਾ। ਠੀਕ ਹੈ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰ ਲਈਏ ਫੋਰਮ ਕਿੱਥੋਂ ਮਿਲੂਗਾ ਅਤੇ ਕਿਵੇਂ ਸਬਮਿਟ ਕਰਾਉਣਾ। ਆਪਾਂ ਅੱਗੇ ਗੱਲ ਕਰਦੇ ਹਾਂ। ਫੋਰਮ ਮੈਂ ਤੁਹਾਨੂੰ ਦਿਖਾ ਦਾਂਗੀ ਸਕਰੀਨ 'ਤੇ ਕਿ ਕਿਹੜਾ ਤੁਸੀਂ ਫਿਲ ਕਰਨਾ ਹੈ ਅਤੇ ਕਿਵੇਂ ਸਬਮਿਟ ਕਰਾਉਣਾ ਹੈ। ਠੀਕ ਹੈ ਜੀ। ਅਤੇ ctet ਦੇ ਨੰਬਰ ਮਿਲ ਸਕਦੇ ਨੇ। ਦੇਖੋ, ਜੇ ਤੁਹਾਡੇ ਕੋਲ ਕੁਆਲੀਫਿਕੇਸ਼ਨ ਐਕਸਟਰਾ ਹੈਗੀ ਹੈ ਪਲੱਸ 2 ਅਤੇ 10th ਤੋਂ ਬਿਨਾਂ, ਤਾਂ ਤੁਹਾਨੂੰ ਬਿਲਕੁਲ ਮਾਰਕਸ ਮਿਲਣਗੇ। ਠੀਕ ਹੈ ਜੀ। ਉਸ ਤੋਂ ਬਾਅਦ ਹੈ ਅੱਗੇ ਫੋਰਮ ਕਿੱਥੋਂ ਮਿਲੂਗਾ। ਦੇਖੋ, ਮੈਂ ਤੁਹਾਨੂੰ ਅੱਗੇ ਡਿਸਕਸ ਕਰਾਂਗੀ। ਠੀਕ ਹੈ। ਫਿਲਹਾਲ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਵੀ ਤੁਹਾਡਾ ਡਿਸਟ੍ਰਿਕਟ ਹੈਗਾ, ਉਹਦੇ ਨੇੜੇ ਜਿਹੜਾ ਵੀ ਤੁਹਾਨੂੰ CDPO ਜਾਂ BDO ਦਫ਼ਤਰ ਪੈਂਦਾ ਹੈ, ਉੱਥੇ ਜਾ ਕੇ ਤੁਸੀਂ ਉਹ ਫੋਰਮ ਜਿਹੜਾ ਹੈ ਲੈ ਸਕਦੇ ਹੋ। ਉਹਦਾ ਪ੍ਰਿੰਟ ਕਢਾ ਕੇ ਜਾਂ ਆਫਲਾਈਨ ਵੀ ਉਹ ਤੁਹਾਨੂੰ ਦੇ ਦੇਣਗੇ, ਉਹਨੂੰ ਤੁਸੀਂ ਫਿਲ ਕਰਕੇ ਜਮ੍ਹਾਂ ਕਰਾਉਣਾ ਹੈ।
ਠੀਕ ਹੈ ਜੀ। ਇਸ ਤੋਂ ਬਿਨਾਂ ਸੁਪਰਵਾਈਜ਼ਰ ਦੀ ਭਰਤੀ ਦੇਖੋ ਹਲੇ ਕੁਛ ਨਹੀਂ ਕਿਹਾ ਜਾ ਸਕਦਾ। ਇਹਦੇ ਰਿਗਾਰਡਿੰਗ ਹਲੇ ਕੋਈ ਵੀ ਜਿਹੜੀ ਆਫੀਸ਼ੀਅਲ ਨਿਊਜ਼ ਹੈ, ਉਹ ਦੇਖਣ ਨੂੰ ਨਹੀਂ ਮਿਲੀ ਹੈਗੀ। ਜਦੋਂ ਵੀ ਆਏਗੀ, ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰਾਂਗੇ, ਠੀਕ ਹੈ ਜੀ। ਸੈਲਰੀ ਦੇ ਵਿੱਚ ਆਪਾਂ ਨੇ ਗੱਲ ਆਲਰੇਡੀ ਪਿਛਲੀ ਵੀਡੀਓ ਦੇ ਵਿੱਚ ਡਿਸਕਸ ਕੀਤੀ ਸੀ। ਵਰਕਰ ਦੀ ਸੈਲਰੀ ਕਿੰਨੀ ਹੈ, ਹੈਲਪਰ ਦੀ ਸੈਲਰੀ ਕਿੰਨੀ ਹੈ, ਉਹ ਆਪਾਂ ਪਿਛਲੀ ਵੀਡੀਓ ਦੇ ਵਿੱਚ ਆਲਰੇਡੀ ਡਿਸਕਸ ਕਰ ਚੁੱਕੇ ਹਾਂ। ਉਸ ਵੀਡੀਓ ਨੂੰ ਤੁਸੀਂ ਦੇਖ ਕੇ ਜਿਹੜਾ ਹੈ ਪ੍ਰੋਪਰ ਦੇਖ ਸਕਦੇ ਹੋ, ਠੀਕ। ਮੈਮ, ਕੈਫੇ ਤੋਂ ਫੋਰਮ ਮਿਲ ਜੂਗਾ? ਨਹੀਂ ਜੀ, ਇਹ ਤੁਹਾਨੂੰ BDO, CDO ਦਫ਼ਤਰ ਤੋਂ ਹੀ ਮਿਲੂਗਾ, ਠੀਕ ਹੈ ਜੀ। ਸਾਥ ਵਾਲੇ ਵਿਲੇਜ ਦੇ ਵਿੱਚ? ਨਹੀਂ ਜੀ, ਜਿੱਥੇ ਤੁਹਾਡਾ ਪਿੰਡ ਹੈ, ਜਿਹੜਾ ਵੀ ਤੁਸੀਂ ਪਿੰਡ ਦੇ ਵਿੱਚ ਰਹਿ ਰਹੇ ਹੋ, ਠੀਕ ਹੈ, ਜਿਹੜਾ ਵੀ ਤੁਹਾਡਾ ਸ਼ਹਿਰ ਹੈ, ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਉੱਥੇ ਦੇ ਲਈ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਕਿਸੇ ਹੋਰ ਵਿਲੇਜ ਦੇ ਵਿੱਚ ਤੁਸੀਂ ਅਪਲਾਈ ਜਿਹੜਾ ਉਹ ਨਹੀਂ ਕਰ ਸਕਦੇ, ਠੀਕ ਹੈ ਜੀ। ਔਨਲਾਈਨ ਇਹ ਨਹੀਂ ਭਰੀ ਜਾਏਗੀ, ਆਫਲਾਈਨ ਹੀ ਭਰੀ ਜਾਏਗੀ। ਅਤੇ ਉਸ ਤੋਂ ਬਿਨਾਂ ਹੋਰ ਵੋਟਰ ਕਾਰਡ, ਅੱਜ ਨੋਟੀਫਿਕੇਸ਼ਨ ਆਊਗਾ। ਨੋਟੀਫਿਕੇਸ਼ਨ ਦੇਖੋ, ਮੈਂ ਤੁਹਾਨੂੰ ਦੱਸਿਆ ਕਿ ਨੋਟੀਫਿਕੇਸ਼ਨ ਦੀ ਜੇ ਤੁਸੀਂ ਵੇਟ ਕਰੋਗੇ ਤਾਂ ਤੁਹਾਨੂੰ ਕੁਛ ਵੀ ਕਲੈਰੀਫਿਕੇਸ਼ਨ ਨਹੀਂ ਹੋਣੀ, ਕਿਉਂਕਿ ਇਹ ਆਫਲਾਈਨ ਭਰਤੀ ਆ, ਔਨਲਾਈਨ ਨਹੀਂ ਹੈਗੀ। ਤਾਂ ਜਿਵੇਂ ਮੈਂ ਤੁਹਾਨੂੰ ਸਟੈਪ ਬਾਏ ਸਟੈਪ ਅੱਗੇ ਦੱਸਾਂਗੀ, ਉਸੇ ਤਰੀਕੇ ਨਾਲ ਤੁਸੀਂ ਫੋਲੋ ਕਰਦੇ ਜਾਇਓ ਇਸ ਭਰਤੀ ਦੇ ਲਈ, ਠੀਕ ਹੈ ਜੀ। ਅਤੇ ਅਪਲਾਈ ਕਿੱਦਾਂ ਕਰਨਾ? ਆਫਲਾਈਨ ਅਪਲਾਈ ਕਰਨਾ ਹੈ ਆਪਾਂ ਨੇ। ਸੈਲਰੀ ਪਲੱਸ 2 ਬੇਸ 'ਤੇ ਕਿੰਨੀ ਹੋਏਗੀ? ਇਹ ਤੁਸੀਂ ਪਿਛਲੀ ਵੀਡੀਓ ਦੇਖ ਸਕਦੇ ਹੋ। ਸਿਰਫ ਗਰਲਸ can apply, ਠੀਕ ਹੈ, ਓਨਲੀ ਫੀਮੇਲ ਦੇ ਲਈ ਇਹ ਭਰਤੀ ਹੈ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਕਿ ਭਰਤੀ 30 ਸੈਪਟੰਬਰ ਤੱਕ ਕੰਪਲੀਟ ਹੋ ਜਾਏਗੀ। ਦੇਖੋ, ਤੁਹਾਨੂੰ ਪਤਾ ਹੈ ਕਿ ਉਹਨਾਂ ਵੱਲੋਂ ਇਹ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ 30 ਸੈਪਟੰਬਰ ਤੱਕ ਫਿਲ ਹੋ ਜਾਏਗੀ। ਬਾਕੀ ਉਹਨਾਂ 'ਤੇ ਡਿਪੈਂਡ ਕਰਦਾ ਹੈ ਕਿ ਕਿਸ ਤਰੀਕੇ ਨਾਲ ਇਹ ਵਾਲਾ ਡਿਪਾਰਟਮੈਂਟ ਜਿਹੜਾ ਕੰਮ ਕਰਦਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਲੁਧਿਆਣਾ ਡਿਸਟ੍ਰਿਕਟ। ਦੇਖੋ, ਤੁਸੀਂ ਆਪਦਾ ਜਿਹੜਾ ਡਿਸਟ੍ਰਿਕਟ ਹੈ, ਜੇ ਤੁਹਾਨੂੰ ਦਫ਼ਤਰ ਨਹੀਂ ਪਤਾ ਲੱਗ ਰਿਹਾ ਤਾਂ ਤੁਸੀਂ ਗੂਗਲ ਕਰ ਸਕਦੇ ਹੋ। ਗੂਗਲ 'ਤੇ ਕੰਟੈਕਟ ਨੰਬਰ ਤੁਹਾਨੂੰ ਮਿਲ ਜਾਣਗੇ, ਉਸ ਦੇ ਰਾਹੀਂ ਵੀ ਤੁਸੀਂ ਉਹਨਾਂ ਨੂੰ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। BA ਕਰ ਰਹੀ ਹਾਂ, ਲਾਸਟ ਈਅਰ ਹੈ BA fill. ਬਿਲਕੁਲ ਜੀ, ਤੁਹਾਡੇ ਕੋਲ 10th plus 2 minimum ਹੋਵੇ, ਵੱਧ ਤੋਂ ਵੱਧ ਤੁਹਾਡੀ ਕੁਆਲੀਫਿਕੇਸ਼ਨ ਹੋਵੇ ਤਾਂ ਤੁਹਾਨੂੰ ਮਾਰਕਸ ਮਿਲ ਸਕਦੇ ਨੇ। ਰੈਜ਼ੀਡੈਂਸ ਸਰਟੀਫਿਕੇਟ ਜ਼ਰੂਰੀ ਹੈ ਜੀ ਇਹਦੇ ਲਈ, ਠੀਕ ਹੈ। ਵਾਰਡ ਅਕੋਰਡਿੰਗ ਫਿਲ ਕਰਨੀਆਂ ਪੈਣਗੀਆਂ, ਜਿਵੇਂ ਬਠਿੰਡਾ। ਬਿਲਕੁਲ ਜੀ, ਜਿਹੜੇ ਵੀ ਤੁਸੀਂ ਸ਼ਹਿਰ ਪਿੰਡ ਦੇ ਵਿੱਚ ਰਹਿ ਰਹੇ ਹੋ, ਤੁਸੀਂ ਉਸਦੇ ਅਕੋਰਡਿੰਗ ਹੀ ਅਪਲਾਈ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਹੈਂਡੀਕੈਪਡ। ਦੇਖੋ, ਇਹ ਜਿਹੜੀਆਂ ਪੋਸਟਾਂ ਦੇ ਵਿੱਚ ਪਹਿਲ ਮਿਲੂਗੀ, ਉਹ ਹੈਂਡੀਕੈਪਡ ਨੂੰ ਹੀ ਮਿਲੂਗੀ, ਠੀਕ ਹੈ। ਲੇਕਿਨ ਜੇ ਉਸ ਟਾਈਮ ਦੇ ਲਈ ਹੈਂਡੀਕੈਪਡ ਪਰਸਨ ਅਵੇਲੇਬਲ ਨਹੀਂ ਹੈਗਾ ਜਾਂ ਉਹਦੀ ਐਲੀਜੀਬਿਲਟੀ ਪੂਰੀ ਨਹੀਂ ਹੈਗੀ, ਤਾਂ ਫਿਰ ਦੂਜੇ ਕੈਂਡੀਡੇਟ ਨੂੰ ਉਸਦੇ ਵਿੱਚ ਜਿਹੜੀ ਹੈ ਪ੍ਰਾਇਓਰਿਟੀ ਦਿੱਤੀ ਜਾਏਗੀ, ਠੀਕ ਹੈ ਜੀ। ਨੈਕਸਟ ਆਪਾਂ ਗੱਲ ਕਰ ਲਈਏ ਜੀ, ਨੀਅਰ ਬਾਈ ਕਿੱਥੋਂ ਹੋਏਗਾ ਫੋਰਮ। ਦੇਖੋ, ਜਿਹੜਾ ਵੀ ਤੁਹਾਡਾ ਨੇੜੇ BDO ਦਫ਼ਤਰ ਹੈ ਜਾਂ CDPO ਦਫ਼ਤਰ ਹੈ, ਜਿਹਨੂੰ ਆਪਾਂ ਚਾਈਲਡ ਡਿਵੈਲਪਮੈਂਟ ਪ੍ਰੋਜੈਕਟ ਆਫਿਸ ਕਹਿ ਦਿੰਦੇ ਹਾਂ, ਠੀਕ ਹੈ, ਬਾਲ ਵਿਕਾਸ ਦਫ਼ਤਰ, ਉੱਥੇ ਜਾ ਕੇ ਤੁਸੀਂ ਆਪਣਾ ਪਰਫੋਰਮਾ ਲੈ ਸਕਦੇ ਹੋ। ਉਹਨਾਂ ਨੂੰ ਕਹੋ ਕਿ ਤੁਸੀਂ ਆਂਗਣਵਾੜੀ ਵਰਕਰ ਜਾਂ ਹੈਲਪਰ, ਜਿਹੜੀ ਵੀ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਉਹਦਾ ਪਰਫੋਰਮਾ ਦੇ ਦੇਣ, ਠੀਕ ਹੈ। ਤਾਂ ਉਹ ਤੁਸੀਂ ਪਰਫੋਰਮਾ ਫਿਲ ਕਰਨਾ ਹੈ, ਉਸ ਦੇ ਨਾਲ ਤੁਸੀਂ ਸਾਰੇ ਸਰਟੀਫਿਕੇਟ ਲਗਾ ਕੇ, ਆਪਣੇ ਅਟੈਸਟਿਡ ਕਰਾ ਕੇ ਤਾਂ ਤੁਸੀਂ ਉੱਥੇ ਜਮ੍ਹਾਂ ਕਰਾਉਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਕੈਫੇ ਤੋਂ ਇਹ ਫਿਲ ਨਹੀਂ ਹੋਣਾ, ਆਫਲਾਈਨ ਹੋਣਗੇ ਜੀ, ਠੀਕ ਹੈ। ਅਨਮੈਰਿਡ ਕਰ ਸਕਦੇ ਹਾਂ? ਬਿਲਕੁਲ ਅਨਮੈਰਿਡ ਅਪਲਾਈ ਕਰ ਸਕਦੇ ਹਾਂ ਜੀ। ਏਜ ਰਿਲੈਕਸੇਸ਼ਨ, I think ਇਹਦੇ ਵਿੱਚ ਕੈਟਾਗਰੀ ਵਾਈਜ਼ ਹੈ ਏਜ ਰਿਲੈਕਸੇਸ਼ਨ, ਠੀਕ ਹੈ। SC ST ਨੂੰ ਹੈ ਏਜ ਰਿਲੈਕਸੇਸ਼ਨ। ਬਾਕੀ ਇਹਦਾ ਜਿਹੜਾ ਪੁਰਾਣਾ ਨੋਟੀਫਿਕੇਸ਼ਨ ਹੈ, ਉਹਨੂੰ ਤੁਸੀਂ ਇੱਕ ਵਾਰੀ ਜ਼ਰੂਰ ਰੀਡ ਕਰ ਲਿਓ। ਉਹਦੇ ਵਿੱਚ ਤੁਹਾਨੂੰ ਜਿਹੜੀਆਂ ਸਾਰੀਆਂ ਚੀਜ਼ਾਂ ਕਲੈਰੀਫਿਕੇਸ਼ਨ ਜਿਹੜੀ ਤੁਹਾਨੂੰ ਪ੍ਰੋਪਰ ਹੋ ਜਾਏਗੀ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰ ਲਈਏ, ਮੈਮ, ਅਗਰ ਸਾਡੇ ਪਿੰਡ ਵਿੱਚ ਖਾਲੀ ਵੈਕੰਸੀ ਨਹੀਂ ਹੈ ਤਾਂ ਤੁਸੀਂ ਦੂਸਰੇ ਪਿੰਡ ਦੇ ਵਿੱਚ ਅਪਲਾਈ ਕਰ ਸਕਦੇ? ਨਹੀਂ ਜੀ, ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਅਪਲਾਈ ਕਰ ਸਕਦੇ ਹੋ, ਦੂਜੇ ਦੇ ਵਿੱਚ ਤੁਸੀਂ ਅਪਲਾਈ ਨਹੀਂ ਕਰ ਸਕਦੇ ਹੈਗੇ। ਇਹ ਹੋ ਸਕਦਾ ਮੰਨ ਲਓ ਐਟ ਅ ਟਾਈਮ ਉੱਥੇ ਅਵੇਲੇਬਲ ਨਾ ਹੋਵੇ, ਇਹ ਤਾਂ ਤੁਸੀਂ ਦੇਖੋ ਪੋਸੀਬਿਲਿਟੀ ਬਹੁਤ ਘੱਟ ਹੈ, ਠੀਕ ਹੈ, ਤਾਂ ਕਿਤੇ ਜਾ ਕੇ ਡਿਪਾਰਟਮੈਂਟ ਸ਼ਿਫਟ ਕਰ ਸਕਦਾ, ਨਹੀਂ ਨਹੀਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ, ਜ਼ਿਲ੍ਹਾ ਇੱਕੋ ਹੀ ਪੈਂਦਾ ਹੈ। ਬਿਲਕੁਲ, ਜਿਹੜਾ ਵੀ ਤੁਹਾਡਾ ਡਿਸਟ੍ਰਿਕਟ ਹੈ, ਉਹਦੇ ਅਕੋਰਡਿੰਗ ਹੀ ਤੁਸੀਂ ਅਪਲਾਈ ਕਰਨਾ ਹੈ, ਠੀਕ ਹੈ। ਅਤੇ ਪਲੱਸ 2 ਵਾਲੇ ਵੀ ਫਿਲ ਕਰ ਸਕਦੇ ਨੇ। ਇਸ ਦੇ ਲਈ ਇੰਟਰਵਿਊ ਹੋਊਗਾ? ਨਹੀਂ ਜੀ, ਇੰਟਰਵਿਊ ਕੋਈ ਵੀ ਇੰਟਰਵਿਊ ਇਸ ਦੇ ਵਿੱਚ ਨਹੀਂ ਹੋਣਾ ਹੈਗਾ, ਠੀਕ ਹੈ। ਇੰਟਰਵਿਊ ਦੀ ਚਿੰਤਾ ਤੁਸੀਂ ਨਾ ਕਰੋ। ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਕਿ ਇਹ ਸਿੱਧੀ ਭਰਤੀ ਹੈ, ਇਸ ਦੇ ਵਿੱਚ ਤੁਹਾਡੇ ਬਸ ਮਾਰਕਸ ਐਡ ਹੋਣਗੇ, ਜੋ ਵੀ ਤੁਹਾਡੇ ਕੋਲ ਜਿਹੜੀ ਕੁਆਲੀਫਿਕੇਸ਼ਨ ਹੈ ਉਹਦੇ ਬਿਹਾਫ 'ਤੇ। ਫੀਸ ਕਿੰਨੀ ਹੈ ਜੀ? ਫੀਸ ਇਸ ਦੀ ਕੋਈ ਨਹੀਂ ਹੈਗੀ, ਜ਼ੀਰੋ ਹੈ ਜੀ, ਠੀਕ ਹੈ। NTT ਦੀਆਂ ਪੋਸਟਾਂ ਇਹ ਤੁਹਾਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਫੋਰਮ ਔਨਲਾਈਨ ਹੈ ਜਾਂ ਸਿੱਧਾ? ਦੇਖੋ, ਆਫਲਾਈਨ ਭਰਿਆ ਜਾਏਗਾ, ਠੀਕ ਹੈ। ਫੋਰਮ ਭਰ ਕੇ ਤੁਸੀਂ ਜਮ੍ਹਾਂ ਕਰਾਉਣਾ ਹੈ। ਉਸ ਤੋਂ ਬਾਅਦ ਆਪਣੇ ਡਿਸਟ੍ਰਿਕਟ 'ਚ ਹੀ ਅਪਲਾਈ, ਬਿਲਕੁਲ ਜੀ, ਆਪਣੇ ਡਿਸਟ੍ਰਿਕਟ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ। ਡਾਕੂਮੈਂਟਸ ਕੀ ਹੋਣੇ ਚਾਹੀਦੇ ਨੇ, ਆਪਾਂ ਅੱਗੇ ਡਿਸਕਸ ਕਰਾਂਗੇ। ਤਾਂ ਇਹ ਜਿਹੜੇ ਮੇਨ ਮੇਨ ਕਮੈਂਟ ਸੀਗੇ, ਉਹ ਆਪਾਂ ਡਿਸਕਸ ਕਰ ਚੁੱਕੇ ਹਾਂ। ਹੁਣ ਆਪਾਂ ਗੱਲ ਕਰ ਲਈਏ ਕਿ ਕਿਵੇਂ ਅਪਲਾਈ ਕਰਨਾ ਹੈ। ਕਿਵੇਂ ਅਪਲਾਈ ਕਰਨ ਦੇ ਲਈ ਮੈਂ ਤੁਹਾਨੂੰ ਪਰਫੋਰਮਾ ਦਿਖਾ ਦਿੰਦੀ ਹਾਂ ਜੀ, ਕਿਵੇਂ ਦਾ ਹੋਏਗਾ ਉਹ। ਤਾਂ ਇਹ ਜਿਵੇਂ ਤੁਸੀਂ ਦੇਖ ਰਹੇ ਹੋ, ਆਂਗਣਵਾੜੀ ਹੈਲਪਰ ਦੀ ਅਸਾਮੀ ਲਈ ਬਿਨੈ ਪੱਤਰ, ਠੀਕ ਹੈ। ਮੈਂ ਤੁਹਾਨੂੰ ਪੁਰਾਣਾ ਦਿਖਾ ਰਹੀ ਹਾਂ, ਇਸੇ ਤਰੀਕੇ ਨਾਲ ਤੁਹਾਨੂੰ ਲੇਟੈਸਟ ਮਿਲੇਗਾ ਉੱਥੇ, ਠੀਕ ਹੈ। CDPO ਦਫ਼ਤਰ ਜਿਹੜਾ ਵੀ ਹੋਊਗਾ ਤੁਹਾਡਾ ਜਾਂ BDO ਦਫ਼ਤਰ ਜਿਹੜਾ ਵੀ ਤੁਹਾਡੇ ਡਿਸਟ੍ਰਿਕਟ ਦੇ ਨੇੜੇ ਪੈਂਦਾ ਹੈ। ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਤੁਸੀਂ ਜਿਹੜੇ ਵੀ ਪਿੰਡ ਦੇ ਵਿੱਚ ਰਹਿ ਰਹੇ ਹੋ, ਜਿੱਥੇ ਵੀ ਰਹਿ ਰਹੇ ਹੋ, ਉੱਥੋਂ ਦੇ ਆਂਗਣਵਾੜੀ ਦੇ ਵਿੱਚ ਜਾ ਕੇ ਕੰਟੈਕਟ ਕਰੋ, ਉਹਨਾਂ ਨੂੰ ਪੁੱਛ ਸਕਦੇ ਹੋ ਕਿ ਇਹ ਆਪਣਾ ਜਿਹੜਾ CDPO ਦਫ਼ਤਰ ਹੈ, BDO ਦਫ਼ਤਰ ਹੈ, ਉਹ ਕਿਹੜਾ ਹੈ, ਤਾਂ ਉਹ ਤੁਹਾਨੂੰ ਪੂਰਾ ਜਿਹੜਾ ਕਲੀਅਰ ਕਰ ਦੇਣਗੇ, ਠੀਕ ਹੈ ਜੀ। ਤਾਂ ਇਹ ਆਂਗਣਵਾੜੀ ਹੈਲਪਰ ਦੇ ਲਈ ਇਹ ਪਰਫੋਰਮਾ ਹੈ। ਇਹ ਸਾਰਾ ਤੁਸੀਂ ਅਪਲਾਈ ਕਰ ਸਕਦੇ ਹੋ ਕਿ ਕਿੱਥੇ ਦੇ ਤੁਸੀਂ ਅਪਲਾਈ ਕਰ ਰਹੇ ਹੋ, ਕੀ ਤੁਹਾਡਾ ਨਾਮ ਹੈ, ਪਤਾ ਹੈ, ਸਾਰਾ ਡਿਟੇਲ ਤੁਸੀਂ ਫਿਲ ਕਰਨੀ ਹੈ ਜੀ, ਠੀਕ ਹੈ। ਇੱਥੇ ਤੁਹਾਡੀ ਵਿੱਦਿਅਕ ਯੋਗਤਾ ਤੁਹਾਡੇ ਕੋਲ ਕੀ ਹੈ, 10th ਹੈ, ਪਲੱਸ 2 ਹੈ, ETT ਹੈ, BEd ਹੈ, ਜੋ ਵੀ ਤੁਸੀਂ ਕੀਤਾ ਹੋਇਆ ਉਹ ਸਾਰਾ ਤੁਸੀਂ ਫਿਲ ਕਰਨਾ ਹੋਏਗਾ। ਤਾਂ ਇਸ ਦੇ ਨਾਲ ਹੀ ਤੁਹਾਨੂੰ ਇਹ ਸੈਲਫ ਡਿਕਲੇਰੇਸ਼ਨ ਫੋਰਮ ਵੀ ਭਰਨਾ ਹੋਏਗਾ, ਠੀਕ ਹੈ ਜੀ। ਜਿਹੜੇ ਵੀ ਤੁਸੀਂ ਡਾਕੂਮੈਂਟ ਨਾਲ ਲਗਾਏ ਨੇ, ਉਹ ਤੁਸੀਂ ਇੱਥੇ ਫਿਲ ਕਰਨੇ ਹੈ ਅਤੇ ਇੱਥੇ ਤੁਹਾਡੇ ਆਪਣੇ ਸਾਈਨ, ਠੀਕ ਹੈ, ਇਹ ਸਾਰਾ ਫਿਲ ਕਰਕੇ ਉਸ ਤੋਂ ਬਾਅਦ ਇਹ ਆਂਗਣਵਾੜੀ ਵਰਕਰ ਦੀ ਹੈ, ਠੀਕ ਹੈ। ਇਹਦੇ ਲਈ ਅਲੱਗ ਪਰਫੋਰਮਾ ਹੋਏਗਾ, ਵਰਕਰ ਦੇ ਲਈ ਅਲੱਗ ਪਰਫੋਰਮਾ ਹੈ ਅਤੇ ਹੈਲਪਰ ਦੇ ਲਈ ਅਲੱਗ ਪਰਫੋਰਮਾ ਹੈ, ਇਹ ਧਿਆਨ ਦੇ ਵਿੱਚ ਰੱਖਿਓ। ਤਾਂ ਇਹ ਤੁਸੀਂ ਭਰਨਾ ਹੋਏਗਾ, ਠੀਕ ਹੈ ਜੀ। ਸੇਮ ਐਜ਼ it ਇਹਨਾਂ ਵੱਲੋਂ ਵੀ ਉਹੀ ਚੀਜ਼ ਹੈ। ਅਤੇ ਇਸ ਤੋਂ ਬਿਨਾਂ ਮਿੰਨੀ ਆਂਗਣਵਾੜੀ ਦੀ ਭਰਤੀ ਹੋਏਗੀ, ਇਹਦੇ ਬਾਰੇ ਹਾਲੇ ਆਪਾਂ ਕੁਛ ਵੀ ਕਲੀਅਰ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀਆਂ ਅਨਾਊਂਸਮੈਂਟ ਹੋਈ ਹੈ ਉਹ ਸਿਰਫ ਵਰਕਰ ਅਤੇ ਹੈਲਪਰ ਦੀ ਹੋਈ ਹੈ। ਮਿੰਨੀ ਆਂਗਣਵਾੜੀ ਵਰਕਰ ਦੀ ਕੋਈ ਜਿਹੜੀ ਉਸ ਦੇ ਵਿੱਚ ਗੱਲਬਾਤ ਦੇਖਣ ਨੂੰ ਨਹੀਂ ਮਿਲੀ। ਬਾਕੀ ਤੁਸੀਂ ਉੱਥੇ ਜਾਓਗੇ, ਤੁਹਾਨੂੰ ਜਿਹੜੀਆਂ ਚੀਜ਼ਾਂ ਕਲੈਰੀਫਿਕੇਸ਼ਨ ਦੇ ਨਾਲ ਪ੍ਰੋਪਰ ਪਤਾ ਲੱਗ ਜਾਣਗੀਆਂ, ਠੀਕ ਹੈ। ਤਾਂ ਇਹ ਵੀ ਉਹਨਾਂ ਵੱਲੋਂ ਫਿਲ ਕੀਤਾ ਜਾਏਗਾ। ਅਤੇ ਇਸ ਦੇ ਨਾਲ ਹੀ ਦੇਖੋ, ਇਹ ਜਿਹੜੀਆਂ ਚੀਜ਼ਾਂ ਨੇ ਤੁਸੀਂ ਰੀਡ ਕਰ ਲਿਓ ਆਪਦੇ ਬਿਹਾਫ 'ਤੇ, ਠੀਕ ਹੈ। ਰਿਸਪੋਂਸੀਬਿਲਟੀਜ਼ ਕੀ ਨੇ, ਠੀਕ ਹੈ, ਕੀ ਕੀ ਕੰਮ ਹੋਏਗਾ, ਤੁਸੀਂ ਦੇਖ ਸਕਦੇ ਹੋ ਆਂਗਣਵਾੜੀ ਵਰਕਰ ਦਾ ਕੀ ਕੰਮ ਹੈ ਅਤੇ ਆਂਗਣਵਾੜੀ ਹੈਲਪਰ ਦਾ ਕੀ ਕੰਮ ਹੈ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਸਾਰੀਆਂ ਚੀਜ਼ਾਂ ਤੁਸੀਂ ਪੜ੍ਹ ਲੈਣਾ, ਠੀਕ ਹੈ। ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਕਿਸ ਤਰੀਕੇ ਨਾਲ ਉੱਥੇ ਕੰਮ ਹੋਏਗਾ, ਕੀ ਕੀ ਤੁਸੀਂ ਉੱਥੇ ਜਿਹੜਾ ਹੈ ਸਾਂਭਣਾ ਹੋਏਗਾ ਕੰਮਕਾਰ, ਠੀਕ ਹੈ ਜੀ। ਤਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਬਿਹਾਫ 'ਤੇ ਰੀਡ ਕਰ ਲਿਓ। ਦੂਜੀ ਗੱਲ, ਜੇ ਤੁਸੀਂ ਦੋਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ, ਮੰਨ ਲਓ ਤੁਸੀਂ ਆਂਗਣਵਾੜੀ ਵਰਕਰ ਅਤੇ ਹੈਲਪਰ ਦੋਨਾਂ ਦੇ ਲਈ ਅਪਲਾਈ ਕਰਨਾ ਹੈ, ਤਾਂ ਤੁਹਾਨੂੰ ਦੋ ਫਾਰਮ ਅਲੱਗ ਭਰਨੇ ਪੈਣਗੇ, ਠੀਕ ਹੈ। ਯਾਨੀ ਕਿ ਵਰਕਰ ਦਾ ਅਲੱਗ ਭਰਨਾ ਹੋਏਗਾ ਅਤੇ ਹੈਲਪਰ ਦਾ ਅਲੱਗ ਭਰਨਾ ਹੋਏਗਾ, ਠੀਕ ਹੈ ਜੀ। ਤਾਂ ਇਸ ਤਰੀਕੇ ਦਾ ਇੱਕ ਪਰਫੋਰਮਾ ਹੋਏਗਾ, ਜਿਹੜਾ ਵੀ ਤੁਹਾਡਾ ਨੇੜੇ BDPO ਦਫ਼ਤਰ ਹੈ ਜਾਂ CDO ਦਫ਼ਤਰ ਹੈ, ਠੀਕ ਹੈ, ਉੱਥੇ ਜਾ ਕੇ ਤੁਸੀਂ ਇਹ ਪਰਫੋਰਮਾ ਹਾਸਿਲ ਕਰ ਸਕਦੇ ਹੋ। ਕੋਈ ਵੀ ਦਿੱਕਤ ਆਵੇ, ਤੁਸੀਂ ਨੇੜੇ ਦੀ ਜਿਹੜੀ ਆਂਗਣਵਾੜੀ ਹੈ, ਆਂਗਣਵਾੜੀ ਸੈਂਟਰ ਹੈ, ਉੱਥੇ ਜਾ ਕੇ ਤੁਸੀਂ ਪੁੱਛ ਸਕਦੇ ਹੋ ਜੀ। ਕਿਉਂਕਿ ਇਹਦੀ ਇੱਕ ਗੱਲ ਇਹ ਵੀ ਹੈ ਕਿ ਹਾਲੇ ਕੋਈ ਵੀ ਜਿਹੜੀ ਔਨਲਾਈਨ ਡੇਟ ਹੈ ਉਹ ਅਨਾਊਂਸ ਨਹੀਂ ਕੀਤੀ ਗਈ, ਸਿਰਫ ਔਫਲਾਈਨ ਇੱਕ ਉਹਨਾਂ ਨੇ ਆਪਦੇ ਵੱਲੋਂ ਤਰੀਕ ਪੇਸ਼ ਕਰਤੀ ਕਿ 30 ਸੈਪਟੰਬਰ ਤੋਂ ਇਹ ਪਹਿਲਾਂ ਕੰਪਲੀਟ ਹੋ ਜਾਏਗੀ। ਤਾਂ ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਨੇੜੇ ਦੇ ਦਫ਼ਤਰ ਜਾ ਕੇ ਪੁੱਛ ਪੜਤਾਲ ਕਰੋ ਕਿ ਭਰਤੀ ਚੱਲ ਰਹੀ ਹੈ, ਜੇ ਨਹੀਂ ਚੱਲ ਰਹੀ ਤਾਂ ਕਦੋਂ ਤੱਕ ਇਹ ਪਰਫੋਰਮੇ ਫਿਲ ਕਰਨੇ ਪੈਣਗੇ। ਇਹ ਸਾਰੀਆਂ ਚੀਜ਼ਾਂ ਤੁਸੀਂ ਉੱਥੇ ਜਾ ਕੇ ਆਪਦੇ ਬਿਹਾਫ 'ਤੇ ਪਤਾ ਕਰ ਸਕਦੇ ਹੋ। ਬਾਕੀ ਇਹਨਾਂ ਦੇ ਕੰਟੈਕਟ ਨੰਬਰ ਤੁਹਾਨੂੰ ਗੂਗਲ 'ਤੇ ਮਿਲ ਜਾਣਗੇ। ਆਪਣਾ ਡਿਸਟ੍ਰਿਕਟ ਭਰਿਓ, ਡਿਸਟ੍ਰਿਕਟ ਦੇ ਨੇੜੇ ਜਿਹੜੇ ਵੀ ਸੈਂਟਰ ਨੇ, ਆਂਗਣਵਾੜੀ ਸੈਂਟਰ ਹੋ ਗਏ ਜਾਂ BDPO ਦਫ਼ਤਰ ਹੋ ਗਏ, ਉਹਨਾਂ ਦਾ ਵੀ ਤੁਹਾਨੂੰ ਸਾਰਾ ਕੰਟੈਕਟ ਡਿਟੇਲਸ ਜਿਹੜੀਆਂ ਨੇ ਉਹ ਮਿਲ ਜਾਣਗੀਆਂ। I hope ਤੁਹਾਡੇ ਸਾਰੇ ਡਾਊਟਸ ਕਲੀਅਰ ਹੋ ਗਏ ਹੋਣੇ। ਬਹੁਤ ਸਾਰੇ ਕੈਂਡੀਡੇਟਸ ਇਹ ਵੀ ਪੁੱਛ ਰਹੇ ਸਨ ਕਿ ਮੈਰਿਟ ਕਿਵੇਂ ਬਣੇਗੀ, ਹੈ ਨਾ। ਤਾਂ ਮੈਰਿਟ ਦੀ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਵੀ ਤੁਹਾਡੀ ਕੁਆਲੀਫਿਕੇਸ਼ਨ ਹੋਏਗੀ, ਉਹਦੇ ਬਿਹਾਫ 'ਤੇ ਹੀ ਮੈਰਿਟ ਬਣੇਗੀ। ਪਹਿਲੀ ਗੱਲ ਤਾਂ ਦੇਖੋ, ਮਿਨੀਮਮ ਤੁਹਾਨੂੰ ਪਤਾ ਹੈ ਕਿ ਹੈਲਪਰ ਦੇ ਲਈ 10th ਹੈ, ਵਰਕਰ ਦੇ ਲਈ +2 ਹੈ। ਇਸ ਤੋਂ ਬਿਨਾਂ ਜੇ ਤੁਹਾਡੇ ਕੋਲ ਕੋਈ ਹੋਰ ਕੁਆਲੀਫਿਕੇਸ਼ਨ ਹੈ, BA, BEd, ETT, NTT, ਕੁਛ ਵੀ ਤੁਸੀਂ ਕੀਤਾ ਹੋਇਆ ਹੈ, ਤਾਂ ਉਸਦੇ ਫਿਰ ਤੁਹਾਨੂੰ ਜਿਹੜੇ ਨੇ ਮਾਰਕਸ ਦਿੱਤੇ ਜਾਣਗੇ, ਠੀਕ ਹੈ ਜੀ। 5000 ਦੇ ਕਰੀਬ ਇਹ ਪੋਸਟਾਂ ਨੇ ਅਤੇ ਬਾਕੀ ਤੁਸੀਂ ਉਹਨਾਂ ਦੇ ਨਾਲ ਆਪ ਜਾ ਕੇ ਪਰਸਨਲੀ ਕੰਟੈਕਟ ਕਰੋ ਤਾਂ ਤੁਹਾਨੂੰ ਜ਼ਿਆਦਾ ਚੀਜ਼ਾਂ ਕਲੀਅਰ ਹੋ ਜਾਣਗੀਆਂ। ਫਾਈਲ ਪੂਰੀ ਤਿਆਰ ਕਰਨੀ ਹੋਏਗੀ। ਪਰਫੋਰਮਾ ਜਿਹੜਾ ਮੈਂ ਤੁਹਾਨੂੰ ਦਿਖਾਇਆ ਹੈ, ਇਸੇ ਤਰੀਕੇ ਨਾਲ ਇੱਕ ਪਰਫੋਰਮਾ ਮਿਲੇਗਾ। ਉਸ ਨੂੰ ਭਰ ਕੇ ਨਾਲ ਤੁਸੀਂ ਆਪਣੇ ਡਾਕੂਮੈਂਟਸ, ਠੀਕ ਹੈ, ਉਹਨਾਂ ਨੂੰ ਸੈਲਫ ਅਟੈਸਟਡ ਕਰਕੇ ਨਾਲ ਚਾਰ ਫੋਟੋਆਂ ਲਗਾ ਕੇ ਤੁਸੀਂ ਪੂਰੀ ਫਾਈਲ ਜਿਹੜੀ ਹੈ ਜਮ੍ਹਾਂ ਕਰਾਉਣੀ ਹੈ, ਠੀਕ ਹੈ। ਉਸ ਤੋਂ ਬਾਅਦ ਮੈਰਿਟ ਬਣੇਗੀ। ਤਾਂ ਜੇ ਆਪਾਂ ਗੱਲ ਕਰ ਲਈਏ ਪਰਫੋਰਮਾ ਦੀ ਕਿ ਕਦੋਂ ਤੱਕ ਜਮ੍ਹਾਂ ਕਰਾਉਣਾ ਹੈ, ਇਹਦੀ ਕੋਈ ਵੀ ਆਫੀਸ਼ੀਅਲ ਤਰੀਕ ਜਿਹੜੀ ਹੈ ਹਾਲੇ ਆਊਟ ਨਹੀਂ ਕੀਤੀ ਹੈਗੀ। ਤੁਸੀਂ ਆਪ ਜਾ ਕੇ ਕੰਟੈਕਟ ਕਰਕੇ ਉਹਨਾਂ ਨੂੰ ਪਤਾ ਕਰਕੇ ਆਪਣੇ ਪਰਫੋਰਮਾ ਫਿਲ ਕਰ ਸਕਦੇ ਹੋ, ਠੀਕ ਹੈ ਜੀ। ਕਿਉਂਕਿ 8 ਤਰੀਕ ਤੋਂ ਜਿਹੜੀ ਆ ਚੀਜ਼ ਸੁਣਨ ਨੂੰ ਮਿਲੀ ਸੀ ਕਿ 8 ਤਰੀਕ ਤੋਂ ਅਪਲਾਈ ਸਟਾਰਟ ਹੋ ਜਾਏਗਾ। ਬਾਕੀ ਤੁਸੀਂ ਜਾ ਕੇ ਆਪ ਵੀ ਉੱਥੇ ਪਰਸਨਲੀ ਕੰਟੈਕਟ ਕਰੋ ਤਾਂ ਤੁਹਾਨੂੰ ਚੀਜ਼ਾਂ ਜਿਹੜੀਆਂ ਨੇ ਉਹ ਜ਼ਿਆਦਾ ਕਲੀਅਰ ਤਰੀਕੇ ਨਾਲ ਉਹ ਸਮਝਾ ਦੇਣਗੇ, ਠੀਕ ਹੈ ਜੀ। ਕੈਂਡੀਡੇਟਸ ਪੁੱਛਦੇ ਨੇ ਕਿ ਸੈਲਰੀ ਕਿੰਨੀ ਹੈ, ਤਾਂ ਉਹ ਆਪਾਂ ਬਾਰ-ਬਾਰ ਇੱਕ ਹੀ ਚੀਜ਼ ਡਿਸਕਸ ਜਿਹੜੀ ਹੈ ਇੱਕ ਵੀਡੀਓ ਦੇ ਵਿੱਚ ਨਹੀਂ ਕਰ ਸਕਦੇ ਹੈਗੇ, ਤਾਂ ਉਹਦੇ ਲਈ ਤੁਸੀਂ ਮੇਰੀ ਪੁਰਾਣੀ ਵੀਡੀਓ ਜਿਹੜੀ ਹੈ ਦੇਖ ਸਕਦੇ ਹੋ, ਠੀਕ ਹੈ। ਅਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ ਨੋਟੀਫਿਕੇਸ਼ਨ ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਤਾਂ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚ ਸਕੇ। ਅਤੇ ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਹੋਰ ਅਫੀਸ਼ੀਅਲ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਇਹ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.